ਰਾਜਪਾਲ ਪੰਜਾਬ ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ ਕਿਉਂਕਿ ਜਿਹੜਾ ਸਰਕਾਰ ਤੇ ਰਾਜਪਵੰਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਐਸੇ ਲੈਣ ਵਾਸਤੇ ਤਾਂ ਜਸ ਕਟਸੀਤ ਮੁਲਾਕਾਤ ਸੀ ਤੇ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ ਅਸਲ ਚ ਕੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ ਗੁਜਰਾਤ ਵੀ ਸਾਡੀ ਜਿੱਤ ਹੋਈ ਹੈ ਲੁਧਿਆਣੇ ਚ ਵੀ ਜਿੱਤ ਹੋਈ ਹੈ ਸਾਡੇ ਗੋਆ ਚ ਵੀ ਸਾਡੇ ਐਮਐਲਏ ਨੇ ਹਜੇ ਤੱਕ ਆਮ ਆਦਮੀ ਪਾਰਟੀ ਕੋਲ ਚੰਡੀਗੜ੍ਹ ਚ ਦਫ਼ਤਰ ਨਹੀਂ ਹੈ ਜਦਕੇ ਸੀ ਸਰਕਾਰ ਚ ਗਏ ਹਾਂ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫ਼ਤਰ ਵਾਸਤੇ ਜੋ ਡਿਊਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ ਇੱਕ ਵਾਰ ਸਾਨੂੰ ਇਹੀ ਟਿੱਥੀ ਦੇ ਕੇ ਆਇਆ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫ਼ਤਰ ਹੈ ਅਕਾਲੀ ਦਲ ਦਾ ਵੀ ਹੈ ਭਾਜੀਪੀ ਦਾ ਵੀ ਸਾਨੂੰ ਦਫ਼ਤਰ ਵਾਸਤੇ ਜਗ੍ਹਾ ਦਿੱਤੀ ਹੈ ਵੀ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਦੇ ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ ਤੇ ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੂਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 60 40 ਦਾ ਵੈਸੀ ਸਾਡਾ ਰੇਸ਼ੋ ਬਣਦਾ ਹਰ ਗੱਲ 'ਚ ਚਾਹੇ ਪੁਲਿਸ ਆਇਆ ਚਾਹੇ ਮੁਲਾਜ਼ਮ ਸੋ ਤੇ ਅੱਜ ਉਸ ਸਿਲਸਿਲੇ 'ਚ ਕੋਈ ਨਾ ਸਾਹਮਣੇ ਮੀਟਿੰਗ ਸੀ ਤੇ ਉਹਨਾਂ ਨੇ ਮਿਲ ਕੇ ਕਿਹਾ ਸਾ ਦਿੱਤਾ ਕਿ ਆਉਣ ਵਾਲੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਤੁਹਾਨੂੰ ਪੁੱਛ ਕਰਦੇ ਕਿ ਕੈਬਨਿਟ ਵਿਸਤਾਰ ਕਦੋਂ ਹੋਣ ਜਾ ਰਿਹਾ ਹੈ ਆਉਣ ਵਾਲੇ 2-4 ਦਿਨਾਂ 'ਚ ਸੇਮ ਸਿੰਘ ਸਾਹਿਬ ਵਿਧਾਨ ਸਭਾ ਨੂੰ ਲੈ ਕੇ ਨਵੇਂ ਸੈਸ਼ਨ ਨੂੰ ਲੈ ਕੇ ਗੱਲਬਾਤ ਹੋਈ ਕਿ ਮੌਨਸੂਨ ਸੈਸ਼ਨ ਬਾਰੇ ਵੀ ਜ਼ਿਕਰ ਕਰ ਰਹੇ ਸੀ ਕਿ ਜਦੋਂ ਆਏਗਾ ਨਹੀਂ ਨਹੀਂ ਤਾਂ ਹੋਤਾ ਕੈਬਨਿਟ ਕੈਬਨਿਟ ਦੇ ਵਿੱਚ ਪਾਸ ਹੋਊਗਾ ਕੈਬਨਿਟ ਫਿਰ ਤਰੀਕਾਂ ਦੇ ਸਾਈਟ ਕੀਤੇ ਜਾਣਗੇ ਘਵਨ ਸਾਹਿਬ ਨੂੰ ਭੇਜਾਂਗੇ ਤੇ ਉਹ ਤੇ ਨਵੀਂ ਕੈਬਨਿਟ ਦੇ ਜਿਹੜਾ ਟੈਬਲੇਟ ਵਿਸਤਾਰ ਕਰਨ ਜਾ ਰਹੇ ਹੋ ਕੋਈ ਥੋੜਾ ਬੋਤਾ ਚੇਂਜ ਹੋ ਰਿਹਾ ਹੈ ਪੁਰਾਣਿਆਂ ਦੇ ਪਾਰਟ ਡਿਪਾਰਟਮੈਂਟਾਂ ਚ ਕੋਈ ਬਦਲਾਅ ਹੈ ਥੋੜਾ ਬੋਤਾ ਕਰ ਰਹੇ ਹੋ ਨਹੀਂ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਪਰ ਐਨਾ ਕਹਿ ਵੀ ਕਿਉਂਕਿ ਅਸੀਂ ਵਾਦਾ ਕੀਤਾ ਸੀਗਾ ਲੁਧਿਆਣੇ ਤੇ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਰਹੇ ਹਾਂ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇੜੀ ਕਹਨੇ ਹੋ ਉਸ ਵੇਲੇ ਉਹ 7000 ਤੇ ਜਿੱਤੇ ਸੀਗੇ ਤੇ ਹੁਣ 12000 ਤੇ ਜਿੱਤੇ ਆ ਫਿਰ ਲੋਕਾਂ ਦੇ ਮੰਡੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਣਯੋਗਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਬਣਦੇ ਆ ਅਰੋੜਾ ਸਾਹਿਬ ਹੀ ਹੋਰ ਕੇ ਤੌਰ ਵੀ ਹੋਗਾ ਜੇ ਹੋਗੇ ਹੋਰ ਵੀ ਤੇ ਨਵੇਂ ਚਿਹਰੇ ਵਿਚ ਆਉਂਦੇ ਆ ਅਰੋੜਾ ਸਾਹਿਬ ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਜਾਂ ਇੱਕ ਸਿੰਗਲ ਲਗਾਈ ਸਾਰਾ ਕੁਝ ਆਜੀ ਪੁੱਛੋਗੇ ਹੈਂ ਮੈਂ ਦਾ ਦਵਾਈ ਦਾ ਜੋ ਜੋ ਦੇਖੋ ਅਸੀਂ ਮਹਿੰਦਰਪ੍ਰਗਤ ਜੀ ਨੇ ਵਾਦਾ ਕੀਤਾ ਸੀ ਮਹਿੰਦਰਪ੍ਰਗਤ ਜੀ ਨੇ ਬਣਾਤਾ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨਸਰਕਾਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਰਹੇ ਹੋ ਨਾ ਵੀ ਡਿਪਾਰਟਮੈਂਟ ਕਿਹੜਾ ਦੇਓਗੇ ਮੈਂ ਇੰਨਾ ਕਹੇ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਹਾਂ ਕਿਉਂਕਿ ਗੋਪਾਲ ਟਾਲੀਆ 15000 ਦੀ ਪੱਟੀ ਜਿੱਤ ਹੋਈ ਹੈ ਗੁਜਰਾਤ ਚ ਤੇ ਉਹ ਵੀ ਆਉਣਗੇ ਉੱਥੇ ਜਿਹੜਾ ਸੰਜੀਵ ਅਰੋੜਾ ਜੀ ਜਾਣੇ ਸਾਰੇ ਅਸੀਂ ਇੱਥੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਡਟ ਨੂੰ ਧੰਨਵਾਦ ਕਰਾਂਗੇ ਅੱਜ ਵੀ ਮੈਂ ਤਾਂ ਜਾ ਕੇ ਆਇਆ ਲੁਧਿਆਣਾ ਜਾ ਕੇ ਸੋ ਮਸੈਂਨਾ ਕੀ ਸੀ ਸੰਸਦ ਰਾਜ ਸਭਾ ਸੀਟ ਕੋ ਮੀਟਿੰਗ ਹੋਈ ਹੈ ਰਾਜ ਸਭਾ ਸੀਟ ਕੋ ਲੈ ਕੇ ਬੜੀ ਚਰਚਾ ਹੈ ਕਿ ਇਹਦਾ ਕਰੀਅਰ ਕਰਤਾ ਜਿਵੇਂ ਜੀਵਨ ਸਿੰਘ ਸਾਹਿਬ ਨੇ ਆਪ ਹੀ ਜਿੱਤ ਤੋ ਬੈਸਟ ਹੋਰ ਕਿ ਕਿਹਾ ਜਾਏਗਾ ਸਾ ਪੰਜਾਬ ਤੋਂ ਕੀ ਜੋ ਖਾਲੀ ਹੋ ਰਹੀ ਹੈ ਕੀ ਕੀ ਵਿਚਾਰ ਚੱਲ ਰਿਹਾ ਸਭ ਕੁਝ ਥੋੜਾ ਸੋਚ ਲੈਣ ਤੋਂ ਬਸ ਫਿਰ ਪਰ ਹੋਊਗਾ ਕੋਈ ਇਹੋ ਜਿਹਾ ਜਿਹੜਾ ਜਾ ਕੇ ਉੱਥੇ ਪੰਜਾਬ ਦੀ ਗੱਲ ਕਰੇ ਪਾਰਟੀ ਵਰਕਰ ਹੋਊਗਾ ਜੀ ਕੋਈ ਇੰਡਸਟਰੀ ਸੋਚ ਲੈ ਦੇਰ ਉੱਥੀ ਗੱਲਾਂ ਕੀ ਇੰਡਸਟਰੀ ਸਾਡੇ ਪਾਰਟੀ ਵਰਕਰ ਨਹੀਂ ਹੈ ਸੰਜੀਵਰੂੜਾ ਕੋਣ ਇੰਡਸਟਰੀਸਟ ਹੈ ਇਹ ਤਾਂ ਪਾਰਟੀ ਦਾ ਬੰਦਾ ਹੋ ਗਿਆ ਜੀ ਸੰਕੇਤ ਨਾ ਸਮਝ ਲਿਓ ਨਹੀਂ ਨਹੀਂ ਸਕਤੀ ਉਹ ਤਾਂ ਤੁਸੀਂ ਜੋ ਸੰਕੇਤ ਇਧਰ ਉਧਰ ਲੱਭ ਲੈਨੇ ਹੋ ਪਰ ਮੈਨੂੰ ਪਤਾ ਤੁਸੀਂ ਸਾਰੇ ਭਰਾ ਹੀ ਹੋ ਸਾਡੇ ਤੇ ਜਿਹੜਾ ਬੰਦਾ ਪੰਜਾਬ ਦੀ ਗੱਲ ਕਰੇ ਉੱਥੇ ਜਾ ਕੇ ਵਧੀਆ ਮੁੱਦੇ ਉਠਾਵੇ ਉਹਦਾ ਲੁਧਿਆਣੇ ਦੀ ਮਿੱਟੀ ਕਰਨ ਨੂੰ ਲੈ ਕੇ ਮੰਡੀਆਂ ਦੇ ਵਿੱਚ ਜਿਹੜਾ ਝੋਨੇ ਸੀਜ਼ਨ ਆਉਣਾ ਉਹਦੇ ਵਿੱਚ ਸਬਕਮਟੀ ਦੀ ਬੈਠਕ ਹੋਈ ਹੈ ਉਸਦੇ ਲਈ ਕਿਸ ਤਰੀਕੇ ਦੇ ਤੁਸੀਂ ਕਿਉਂਕਿ ਸਬਕਮਟੀ ਦਾ ਚਲੋ ਆਪਣੇ ਲੈਵਲ ਤੇ ਦੇਖੀ ਰਹੀ ਹੈ ਪਰ ਤੁਹਾਡੇ ਵੱਲੋਂ ਕਿੰਨੇ ਲੈ ਕੇ ਦੇਖੋ ਦੇਖੋ ਝੋਨਾ ਝੋਨਾ ਲੱਗ ਗਿਆ ਜੀ ਪਾਣੀ ਇਹ ਵੀਡੀਓ ਤੁਸੀਂ ਆਪ ਹੀ ਦੇਖਿਆ ਹੋਣਗੇ ਤੇ ਬਿਜਲੀ ਦੀ ਕੋਈ ਕਮੀ ਨਹੀਂ इवन ਜਿਹੜਾ ਨਹਿਰਾ ਨਹਿਰੀ ਪਾਣੀ ਉਹ ਵੀ ਤੇ ਪਹੁੰਚ ਗਿਆ ਝੋਨਾ ਸੁਖਸਾਂਤ ਨਾਲ ਲੱਗ ਗਿਆ ਤੇ ਹੁਣ ਅਕਤੂਬਰ ਦੇ ਵਿੱਚ ਆਪਾਂ ਇਸ ਵਾਰ ਇੱਕ ਕਟਾ ਲਿਆ ਸੀਗਾ 1 ਜੂਨ ਕਰਤਾ ਸੀਗਾ 15 ਜੂਨ ਦੀ بجائے ਪਹਿਲਾਂ 15 ਜੂਨ ਹੁੰਦਾ ਸੀ ਤੇ ਦਾ ਮਤਲਬ 15 ਦਿਨ ਪਹਿਲਾਂ ਆਊਗਾ ਝੋਨਾ ਇਹਦਾ ਮਤਲਬ ਸਤੰਬਰ 20 ਤੱਕ ਆ ਜੂਗਾ ਪਹਿਲਾਂ ਅਕਤੂਬਰ 1 ਅਕਤੂਬਰ ਨੂੰ ਸਰਕਾਰੀ ਕ੍ਰੀ ਸ਼ੁਰੂ ਹੁੰਦੀ ਸੀ ਹੁਣ ਵੀ 15 ਤੋਂ ਵੀ ਸਤੰਬਰ ਦੇ ਵਿੱਚ ਆ ਜਾਊਗਾ ਦੇਖਦੇ ਆ ਕਿ ਨਮਾ ਤਯਾਰਬਾ ਕੀਤਾ ਹੈ ਸ਼ਾਇਦ ਉਹ ਤੋਂ ਮੋਇਸਚਰ ਘਟ ਹੁੰਦਾ ਕਿਉਂਕਿ ਅਕਤੂਬਰ ਚ ਨਾ ਟ੍ਰੇਲ ਪੈਣ ਲੱਗ ਜਾਂਦੀ ਹੈ ਮੋਇਸਚਰ ਮੋਇਸਚਰ ਜਿਹੜਾ 17 18% ਜਿਹੜਾ ਸ਼ਾਇਦ ਉਹ ਤੋਂ ਬਚਾ ਹੋ ਜੇ ਹੈ ਨਾ ਵੈਸਟਰਨ ਹਵਾਵਾਂ ਚਲਦੀਆਂ ਨੇ ਸਾਧਾ ਤੁਹਾਂ ਇਧਰ ਜਿਹਾ ਬਜਾਏ ਇਧਰੋਂ ਚੱਲ ਜੇ ਨੇ ਚੇਰਬਾਕਰ ਦੀ ਕੀ ਹਰ ਜੇ ਅੱਛਾ ਫੇਸ ਨੂੰ ਲੈ ਕੇ ਦਿੱਕਤ ਪਈ ਹੈ ਪਰ ਜਿਹੜੇ ਸਾਹਮਣੇ ਸੀਗੇ ਉਹ ਕਾਂਗਰਸ ਦੇ ਵਿੱਚ ਅੰਦਰੂਨੀ ਰੌਲਾ ਰੱਪਾ ਹਲੇ ਵੀ ਉਹ ਚੱਲ ਰਿਹਾ ਖਾਰ ਤੋਂ ਬਾਅਦ ਵੀ ਕਿਉਂਕਿ ਪਹਿਲਾਂ ਪ੍ਰਚਾਰ ਦੇ ਦੌਰਾਨ ਵੀ ਕਾਫੀ ਗੁੱਟਬਾਜ਼ੀ ਦਾ ਚੱਲਿਆ ਉਹ ਹੁਣ ਵੀ ਇੱਕ ਦਿਨ ਤੇ ਵਾਰ ਪਲਟ ਵਾਰ ਚੱਪੇ ਇਹ ਤਾਂ ਤਰੇ ਅੱਛੂ ਨੇ ਤਾਂ ਸਾਈਨ ਕਰਤਾ ਹੈ ਅਗਰੇ ਦਾ ਕਾਰਜਕਾਰੀ ਪ੍ਰਧਾਨ ਕੀ ਦੋ ਸਾਈਨ ਕਰ ਦੋਤਾ ਉਹਨਾਂ ਨੇ ਆਪ ਹੀ ਤੁਹਾਨੂੰ ਪਤਾ ਕੀ ਹੈ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਉਹਨਾਂ ਦੀ ਟੜੇਬੰਦੀ ਕਦੋਂ ਠੀਕ ਹੋਊ ਜਾਂ ਵਾਟ ਐਵਰ ਮੈਂ ਤਾਂ ਦੱਸ ਨਹੀਂ ਸਕਦਾ ਇਹ ਬਾਰੇ ਪਰ ਹਾਂ ਇਹਨਾਂ ਕਹੇ ਕਿ ਪਰਿਵਾਰ ਦੇ ਵਿੱਚ ਜੇ ਲਾਣੇਦਾਰ ਦੀ ਨਹੀਂ ਚੱਲਦੀ ਤਾਂ ਉਹ ਪਰਿਵਾਰ ਜਿਹੜੇ ਨੇ ਜੇ ਹਰੇਕ ਹੀ ਆਪਦਾ ਆਪਦੇ ਫੈਸਲੇ ਲੈਣ ਲੱਗ ਜਾਂਦਾ ਮੈਂ ਆਉਂਦਾ ਨਹੀਂ ਉਹ ਜਾਂਦਾ ਨਹੀਂ ਤਾਂ ਫਿਰ ਪਰਿਵਾਰ ਉਹ ਘਰ ਜਿਹੜਾ ਛੇਤੀ ਉਲਝ ਕੰਦਾ ਨਹੀਂ ਪਈ ਜਾਂਦੀ ਇਹਨਾਂ ਅੱਡ ਹੋਣ ਵਾਲੀਆਂ ਕੰਦਾ ਆਪਾਂ ਜਾਣਦੇ ਹਾਂ ਤੇ ਆਮ ਆਦੀ ਪਾਰਟੀ ਦਾ ਪਰਿਵਾਰ ਹੈ ਤੇ ਸਾਡੀ ਇਕਤਾ ਹੈ ਸਾਰੇ ਇਕੱਠੇ ਲੜੇ ਆ ਸਾਰਿਆਂ ਨੂੰ ਵਧਾਈਆਂ ਬਲਾਂਟੀਆਂ ਤੋਂ ਲੱਗ ਜਾਂਦਾ ਜਿਹੜਾ ਮਾਫੀਨਾਮਾ ਸੀ ਕਰਾਰਨਾਮਾ ਸੀ ਇਚੋਣਾ ਦੇ ਵਿੱਚ ਕੰਮ ਨਹੀਂ ਆਇਆ ਤੇ ਬਾਗੀ ਧੜਾ ਜਿਹੜਾ ਹੈ ਉਹ ਕਹਿ ਰਿਹਾ ਕਿ ਹੁਣ ਮੋਢ ਤੋਂ ਸੁਖਵੀਰ ਨੂੰ ਕਦ ਛੱਡ ਦੇ ਬਿਹਤਰ ਹੋਏਗਾ ਇਹ ਵੀ ਵੀਰ ਬਾਦ ਨੂੰ ਬਾਰ ਬਾਰ ਬਿਹਤਰ ਹੋ ਕੇ ਛੱਡ ਦੋ ਇਹ ਵੀ ਇੱਕ ਟ੍ਰਾਇਲ ਸੀ ਬੜਾ ਵੱਡਾ ਆ ਕੇ ਇੱਕ ਨੂੰ ਸੈਮੀਫਾਈ ਕਰਦੇ ਕਿਹਾ 8000 ਵੋਟ ਪਈ ਹੈ 90 ਹਜ਼ਾਰ ਲਗਭਗ ਪੂਰੀ ਸੀ 6 7 6% ਬਣ ਗਈ ਹੈ ਮੈਨੂੰ ਲੱਗਦਾ ਕੱਲੇ ਸੁਖਬੀਰ ਬਾਦਲ ਨੂੰ ਨਹੀਂ ਅਕਾਲੀ ਦਲ ਨੂੰ ਕੰਮ ਛੱਡ ਦੇਣਾ ਚਾਹੀਦਾ ਕਿਉਂਕਿ ਜਦੋਂ ਜਦੋਂ ਪਹਿਲਾਂ ਚਾਰ ਲੜੇ ਹੀ ਨਹੀਂ ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ ਨਾਂ ਗਿੱਦੜਵਾ ਲੜੇ ਨਾ ਚੱਬੇ ਵਾਲ ਲੜੇ ਨਾ ਡੇਰਾਵਾ ਬਦਨਕ ਲੜੇ ਤੋਂ ਉਦੋਂ ਛੱਡ ਗਏ ਸੀ ਕਿ ਜਿੱਦ ਦੀ ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਹੈਨਾ ਜਲੰਧਰ ਵੀ ਫਾਦਾ ਲੜੇ ਜਲੰਧਰ ਆਪ ਆਪ ਹੱਥੀਂ ਚੜੇ ਫਿਰਦੇ ਸੀ ਤਕੜੀ ਕਿਸੇ ਹੋਰ ਕੋਲੇ ਸੀ ਸੋ ਇਹ ਇਹਨੂੰ ਕਹਿੰਦੇ ਪੰਜਾਬੀ ਚ ਪਹਿਨੇ ਕਚੋੜਾ ਪਹਿ ਗਿਆ ਇਹਨਾਂ ਦਾ ਆਪ ਚ ਪੰਜਾਬੀ ਦਾ ਇੱਕ ਟਿਪੀਕਲ ਅਬਜਾ ਕਚੋੜਾ ਪਹਿਣਾ ਵੀ 12 ਬੀਟੀ ਖੇਡਦੇ ਆਪਾਂ ਜਦੋਂ ਰੌਲਾ ਜਾਂ ਪੈ ਜੇ ਤਾਂ ਹਟਾ ਕੇ ਦੁਬਾਰਾ ਸ਼ੁਰੂ ਕਰਦੇ ਸੋ ਇਹਨਾਂ ਨੂੰ ਟਾ ਕੇ ਦੁਬਾਰਾ ਸ਼ੁਰੂ ਕਰਦੇ ਮਤਲਬ ਮਤਲਬ ਜੇ ਇਹ ਕਮਲ ਦੇ ਹੱਥ ਵਿੱਚ ਸਵਾਰ ਤੋਂ ਆ ਜਾਂਦੇ ਨੇ ਕਿ ਲੱਗਦਾ ਕਿ ਇਹਨਾਂ ਦਾ ਕੋਈ ਸਕੋਪ ਬਣ ਸਕਦਾ ਜਿਵੇਂ 6% ਫੋਲ ਹੋਣ ਨਿਕਿਆ ਦਿੱਤੀ ਹੈ ਫਿਰ ਕੰਪੀਟੀਸ਼ਨ ਚ ਆਉਣਗੇ ਦੇਖੋ ਜੇ ਕਮਲ ਵਾਲਿਆਂ ਨੂੰ ਲੈ ਲਿਆ ਨਾਲ ਇਹਨਾਂ ਨੇ ਤਾ ਫਿਰ ਕਛੂ ਤੇ ਚੂਹੇ ਵਾਲੀ ਦੋਸਤੀ ਹੋ ਜੂਗੀ ਕਛੂ ਤੇ ਚੂਹੇ ਦੀ ਦੋਸਤੀ ਹੋਗੀ ਕਹਿੰਦੇ ਵੀ ਇਕੱਠੇ ਰਿਆ ਕਰਾਂਗੇ ਦੋਨੋਂ ਨੇ ਆਪਸ ਵਿੱਚ ਪੂਛਾਂ ਬੰਨ ਲੀਆਂ ਵੀ ਇਕੱਠੇ ਰਿਆ ਕਰਾਂਗੇ ਜੋ ਥੋੜੀ ਧੁੱਪ ਨਿਕਲੀ ਕਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ ਉਹ ਟੋਪੇ ਦੇ ਵਿੱਚ ਵੜ ਗਿਆ ਥੱਲੇ ਜਾ ਗਿਆ ਥੱਲੇ ਚਲ ਗਿਆ ਚੂਹਾ ਡੁੱਬ ਕੇ ਮਰ ਗਿਆ ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਹੱਾਂ ਇੱਲ ਫਿਰਦੀ ਸੀ ਇੱਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ ਇੱਲ ਨੇ ਮਾਰਿਆ ਥੱਲੇ ਪੰਜਾ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕੋਕੋਦਿਲਾ ਬੰਨੇ ਹੋਇਆ ਸੀ 100 200 ਫੁੱਟ ਤੋਂ ਕੱਛੂ ਕਛੂਦਲੇ ਡਿੱ ਗਿਆ ਉਹ ਵੀ ਮਰ ਗਿਆ ਸੋ ਹੁਣ ਮੈਨੂੰ ਨਹੀਂ ਪਤਾ ਇਹ ਚ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੁੱਛਿਆ ਬੰਨ ਲਿਆ ਇੱਕ ਦੂਜੇ ਨੂੰ ਮਾਰਨਗੇ ਬਸ